ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ। Welcome ਹੈ ਜੀ ਇੱਕ ਹੋਰ ਨਵੀਂ ਵੀਡੀਓ 'ਚ। ਚੱਲੀ ਜਾਂਦਾ ਬਈ ਕੰਮ ਤੇ ਨਵੇਂ ਸਾਲ ਦੀਆਂ ਸਾਰੇ ਦੋਸਤਾਂ ਨੂੰ ਲੱਖ ਲੱਖ ਵਧਾਈਆਂ ਬਈ। ਪਰਮਾਤਮਾ ਕਰੇ ਸਭ ਤੇ ਵਧੀਆ ਖੁਸ਼ੀਆਂ ਖੇੜੇ ਵਾਲਾ ਨਵਾਂ ਸਾਲ ਆਵੇ ਤੇ ਪਰਮਾਤਮਾ ਸਭ ਨੂੰ ਪੂਰੀਆਂ ਤਰੱਕੀਆਂ ਬਖਸ਼ੇ ਨਵੇਂ ਸਾਲ 'ਚ। ਜਿਹਦਾ ਵੀ ਕੋਈ ਪੁਰਾਣੇ ਸਾਲ 'ਚ ਅੜਿਆ ਕੰਮ ਆ, ਸਾਰੇ ਕੰਮ ਸਿਰੇ ਚੜ੍ਹਨ ਪਰਮਾਤਮਾ ਕਰੇ। ਤੇ ਚੱਲੀ ਜਾਂਦਾ ਬਈ ਆਪਣਾ ਵੀ ਕੰਮ। ਵਿਸ਼ਾਲ ਦਾ ਖੋਲ੍ਹੀ ਹੋਈ ਆ, ਉਧਰੋਂ ਬਖਸ਼ੀਸ ਦਾ ਵੀ ਹੋਈ ਜਾਂਦਾ ਬਾਈ ਜੀ ਸਮਾਨ ਤਿਆਰ, ਕਿਸ਼ਤੀਆਂ, ਬਲੋਅਰ ਅਸੈਂਬਲੀ ਵਗੈਰਾ। ਇੱਧਰ ਵਿਸ਼ਾਲ ਦੀ ਡੈਕਸ਼ਨ ਲਾਤੀ ਆ, ਗੇਅਰ ਹੋ ਗਿਆ ਸੀਗਾ, ਉਧਰੋਂ ਗੈਡਰਮ ਬਣ ਕੇ ਪੈ ਗਿਆ ਬਾਈ ਜੀ। ਤੇ ਇਹਦੀ ਅਸੈਂਬਲੀ ਬਲੋਅਰ ਤਿਆਰ ਹੋਈ ਜਾਂਦਾ, ਕਿਉਂਕਿ ਇੱਕੇ ਪੀਸ 'ਚ ਹੀ ਨਿਕਲਦਾ ਵਿਸ਼ਾਲ 'ਚ। ਇੱਧਰ ਟਰਾਲੇ ਦਾ ਕੰਮ ਵੀ ਆਪਣਾ ਜਮਾਂ ਸਿਰੇ ਤੇ ਆ। ਬੱਤਾ ਬੁੱਤਾ ਵਗੈਰਾ ਸਾਰਾ ਸਮਾਨ ਲੱਗ ਗਿਆ ਇਹਨੂੰ ਬਾਈ। ਉਧਰੋਂ 16 ਇੰਚੀ ਔਗਰ ਤਿਆਰ ਹੋਈ ਜਾਂਦੇ ਆ। ਇਹ ਹੋ ਗਿਆ ਕੰਪਲੀਟ, ਬਾਰੀ ਵਗੈਰਾ ਤਿਆਰ ਆ, ਤਰੌਂਗਾਂ ਪਾ ਕੇ, ਵੱਲ ਲਾ ਕੇ ਚਲਾ ਦੇਣਾ ਆਪਾਂ। ਇਧਰੋਂ ਆਹ ਅਸੈਂਬਲੀ ਬਲੋਅਰ ਵਿਸ਼ਾਲ ਦਾ ਬਾਈ ਜੀ ਤਿਆਰ ਹੋ ਗਿਆ, ਕਰੋ ਚੈੱਕ। ਠੀਕ ਹੈ ਜੀ, ਵੀਡੀਓ ਕਰ ਦਿਓ ਸ਼ੇਅਰ ਤੇ ਪੇਜ ਆਪਣੇ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ।